ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਮੂਲ ਮੰਤਰ ਦੀ ਜਾਪ ਦੀ ਤਾਕਤ। ਮੂਲ ਮੰਤਰ ਦੇ ਜਾਪ ਦੀ ਤਾਕਤ ਬਾਰੇ ਆਪਾਂ ਸਭ ਨੂੰ ਹੀ ਪਤਾ ਹੈ, ਕੋਈ ਵਿਰਲਾ ਹੀ ਹੋਵੇਗਾ ਜਿਸ ਨੂੰ ਪਤਾ ਨਾ ਹੋਵੇ। ਧੰਨ ਧੰਨ ਮੇਰੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਬਖਸ਼ਿਆ ਹੋਇਆ ਇਹ ਖਜ਼ਾਨਾ ਹੈ, ਜਿਸ ਦੀ ਤਾਕਤ ਦਾ ਅਨੁਭਵ ਕੋਈ ਕੋਈ ਵਿਰਲਾ ਹੀ ਕਰ ਸਕਦਾ ਹੈ। ਜੋ ਵੀ ਪਿਆਰਾ ਮੂਲ ਮੰਤਰ ਦੀ ਸ਼ਕਤੀ ਦਾ ਅਨੁਭਵ ਕਰ ਲੈਂਦਾ ਹੈ, ਉਸ ਦੇ ਸਾਰੇ ਡਰ, ਦੁੱਖ, ਮੁਸੀਬਤਾਂ, ਚਿੰਤਾਵਾਂ, ਗਰੀਬੀ ਦੂਰ ਹੋ ਜਾਂਦੀ ਹੈ। ਜੋ ਵੀ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਇੱਕ ਮਾਲਾ ਮੂਲ ਮੰਤਰ ਦੇ ਜਾਪ ਦੀਆਂ ਕਰ ਲਵੇ, ਮੇਰੇ ਪਾਤਸ਼ਾਹ ਜੀ ਉਸ ਦੇ ਸਭ ਦੁੱਖ ਦਰਿੱਦਰ ਦੂਰ ਕਰ ਦਿੰਦੇ ਨੇ। ਮੇਰੇ ਪਾਤਸ਼ਾਹ ਜੀ ਮੂਲ ਮੰਤਰ ਦੇ ਜਾਪ ਦੇ ਉੱਤੇ ਸਮੇਂ ਦੀ ਕੋਈ ਪਾਬੰਦੀ ਨਹੀਂ ਲਾਈ। ਆਪਣਾ ਜਦੋਂ ਵੀ ਦਿਲ ਕਰਦਾ ਹੈ, ਜਦੋਂ ਵੀ ਟਾਈਮ ਮਿਲਦਾ ਹੈ, ਆਪਾਂ ਮੂਲ ਮੰਤਰ ਦਾ ਜਾਪ ਕਰ ਸਕਦੇ ਹਾਂ। ਫੇਰ ਵੀ ਪਰਮਾਤਮਾ ਨੇ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਨ ਦਾ, ਨਾਮ ਜਪਣ ਦਾ ਟਾਈਮ ਦਿੱਤਾ ਹੈ। ਅੰਮ੍ਰਿਤ ਵੇਲਾ ਹੀ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈ। ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਸ਼ਾਂਤੀ ਹੁੰਦੀ ਹੈ, ਆਪਣਾ ਮਨ ਵੀ ਸ਼ਾਂਤ ਹੁੰਦਾ ਹੈ ਅਤੇ ਆਲੇ ਦੁਆਲੇ ਵੀ ਸ਼ਾਂਤੀ ਹੁੰਦੀ ਹੈ। ਚਾਰੇ ਪਾਸੇ ਪਰਮਾਤਮਾ ਦਾ ਨਾਮ ਹੀ ਹੁੰਦਾ ਹੈ ਔਰ ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦੀ, ਟਿਕਿਆ ਵਿਆ ਹੁੰਦਾ ਅੰਮ੍ਰਿਤ ਵੇਲਾ। ਜੇਕਰ ਚੱਲਦੀ ਹੈ ਤਾਂ ਇਕੱਲੀ ਬਾਣੀ ਚੱਲਦੀ ਹੈ। ਇਸ ਲਈ ਪਰਮਾਤਮਾ ਵੀ ਇੱਕ ਟਾਈਮ ਐ ਸਮਝਣਾ ਚਾਹੀਦਾ ਆਪਾਂ ਨੂੰ ਵੀ ਆਪਣੇ ਕੋਲ ਆਏ ਹੋਏ ਨੇ, ਆਪਾਂ ਲਾਹਾ ਲੈਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੀ ਬਾਣੀ ਪੜ੍ਹ ਕੇ ਆਪਣੇ ਦੁੱਖ ਤਕਲੀਫਾਂ ਨੂੰ ਦੂਰ ਕਰਨਾ ਹੈ। ਇੱਕ ਮੂਲ ਮੰਤਰ ਦੀ ਮਾਲਾ ਦਾ ਜਾਪ ਕਰਨ ਵਿੱਚ ਵੱਧ ਤੋਂ ਵੱਧ 15-20 ਮਿੰਟ ਦਾ ਸਮਾਂ ਲੱਗਦਾ ਹੈ। ਜਦੋਂ ਸਾਡੇ ਪਾਤਸ਼ਾਹ ਜੀ ਨੇ ਇੰਨੀ ਛੂਟ ਦੇ ਦਿੱਤੀ ਕਿ ਤੁਹਾਡਾ ਜਦੋਂ ਮਨ ਕਰਦਾ ਹੈ, ਜਦੋਂ ਤੁਹਾਡਾ ਟਾਈਮ ਲੱਗਦਾ ਹੈ, ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ, ਤਾਂ ਫਿਰ ਵਿੱਚ ਖੁਦ ਹਾਜ਼ਰ ਨਾਜ਼ਰ ਨੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ। ਪਰ ਆਪਾਂ ਨੂੰ ਬਾਣੀ ਦੇ ਰਾਹ 'ਤੇ ਚੱਲਣਾ ਔਖਾ ਲੱਗਦਾ ਹੈ। ਇਸ ਸੰਸਾਰ ਦੇ ਵਿੱਚ ਸਭ ਕੁਝ ਆਸਾਨ ਹੈ, ਪਰ ਕਈ ਭੈਣ ਭਰਾਵਾਂ ਨੂੰ ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਉੱਠਣਾ ਥੋੜ੍ਹਾ ਔਖਾ ਲੱਗਦਾ ਹੈ। ਪਰ ਆਪਾਂ ਸਾਰੇ ਇਹ ਵੀ ਜਾਣਦੇ ਹਾਂ ਕਿ ਬਾਣੀ ਵਿੱਚ ਬੜੀ ਤਾਕਤ ਹੈ। ਸਭ ਕੁਝ ਜਾਣਦਿਆਂ ਹੋਇਆਂ ਵੀ ਅਣਜਾਣ ਬਣੇ ਰਹਿੰਦੇ ਨੇ, ਕਿਉਂਕਿ ਗੁਰੂ ਦੇ ਰਾਹ 'ਤੇ ਚੱਲਣਾ ਥੋੜ੍ਹਾ ਔਖਾ ਲੱਗਦਾ ਹੈ। ਸਾਧ ਸੰਗਤ ਜੀ, ਸ਼ੁਰੂਆਤੀ ਦਿਨਾਂ ਵਿੱਚ ਥੋੜ੍ਹਾ ਔਖਾ ਜ਼ਰੂਰ ਲੱਗਦਾ ਹੈ, ਪਰ ਜਦੋਂ ਆਪਾਂ ਪਰਮਾਤਮਾ ਨੂੰ ਪਿਆਰ ਕਰਨ ਲੱਗ ਪੈਂਦੇ ਹਾਂ, ਬਾਣੀ ਨਾਲ ਪਿਆਰ ਕਰਨ ਲੱਗ ਪੈਂਦੇ ਹਾਂ, ਤਾਂ ਫਿਰ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ ਸਾਨੂੰ ਔਖੀ ਨਹੀਂ ਲੱਗਦੀ। ਮੂਲ ਮੰਤਰ ਦੇ ਰੂਪ ਦੇ ਵਿੱਚ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਬਹੁਤ ਪਾਵਰਫੁੱਲ ਖਜ਼ਾਨਾ ਬਖਸ਼ਿਆ ਹੈ। ਇਹ ਸਾਨੂੰ ਕਦਰ ਨਹੀਂ, ਜੇਕਰ ਕਦਰ ਨਹੀਂ ਕਰਦੇ ਤਾਂ ਹੀ ਤਾਂ ਅੱਜ ਦੁਖੀ ਹਾਂ। ਆਓ ਅੱਜ ਤੋਂ ਹੀ ਕੁਝ ਨਹੀਂ ਵਿਗੜਿਆ। ਦਿਨ ਦੇ ਵਿੱਚ ਆਪਾਂ ਜੇਕਰ ਆਪਾਂ ਸ਼ੁਰੂਆਤ ਦਿਨ ਦੇ ਵਿੱਚ ਹੀ ਕਰੀਏ ਤਾਂ 10-15 ਮਿੰਟ ਦਿਨ ਦੇ ਵਿੱਚ ਹੀ ਕੱਢੀਏ, ਮੂਲ ਮੰਤਰ ਦਾ ਜਾਪ ਆਪਾਂ ਦਿਨ ਦੇ ਵਿੱਚ ਹੀ ਕਰਨ ਲੱਗ ਪਈਏ ਤਾਂ ਆਪਣੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਊਗੀ ਅਤੇ ਆਪਣਾ ਮਨ ਪਰਮਾਤਮਾ ਦੀ ਬਾਣੀ ਨਾਲ ਜੁੜਨਾ ਸ਼ੁਰੂ ਹੋ ਜਾਊਗਾ। ਅਤੇ ਫਿਰ ਤੁਸੀਂ ਵੇਖਿਓ ਤੁਹਾਡੇ ਉੱਤੇ ਪਰਮਾਤਮਾ ਕਿਵੇਂ ਕਿਰਪਾ ਹੈ ਅਤੇ ਤੁਹਾਡੇ ਅੰਦਰ ਕਿਵੇਂ ਹਿੰਮਤ ਆ ਜਾਊਗੀ ਆਪੇ ਹੀ ਸਵੇਰੇ ਉੱਠਣ ਦੀ, ਕਿਵੇਂ ਬਾਣੀ ਨਾਲ ਜੁੜਨ ਦੀ, ਬਾਣੀ ਪੜ੍ਹਨ ਦੀ। ਫਿਰ ਇਹੋ ਜਿਹਾ ਕੋਈ ਵੀ ਦਿਨ ਨਹੀਂ ਹੋਣਾ ਜਿਸ ਦਿਨ ਤੁਸੀਂ ਬਾਣੀ ਨਾ ਪੜ੍ਹੋਗੇ। ਤੁਹਾਡੇ ਤੋਂ ਰਿਹਾ ਹੀ ਨਹੀਂ ਜਾਣਾ ਬਾਣੀ ਪੜ੍ਹੇ ਬਗੈਰ। ਤਾਂ ਇਸ ਲਈ ਜੇਕਰ ਤੁਹਾਨੂੰ ਔਖਾ ਲੱਗਦਾ ਹੈ ਅੰਮ੍ਰਿਤ ਵੇਲੇ ਉੱਠਣਾ, ਤੁਸੀਂ ਪਹਿਲਾਂ ਇਸ ਦੀ ਸ਼ੁਰੂਆਤ ਦਿਨ ਦੇ ਟਾਈਮ ਵਿੱਚ ਹੀ ਕਰ ਲਓ। ਦਿਨ ਦੇ ਟਾਈਮ ਹੀ ਵਿੱਚ ਹੀ ਰੋਜ਼ ਇੱਕ ਮੂਲ ਮੰਤਰ ਦੀ ਮਾਲਾ ਫੇਰਨੀ ਸ਼ੁਰੂ ਕਰ ਦਿਓ। 15-20 ਮਿੰਟ ਤਾਂ ਸਮਾਂ ਮਿਲ ਹੀ ਸਕਦਾ ਹੈ। ਜਦੋਂ ਘੰਟਿਆਂ ਦੇ ਘੰਟੇ ਆਪਾਂ ਫੋਨ ਚਲਾ ਸਕਦੇ ਹਾਂ ਤਾਂ 15-20 ਮਿੰਟ ਤਾਂ ਆਪਾਂ ਬਾਣੀ ਵਾਸਤੇ ਕੱਢ ਸਕਦੇ ਹਾਂ ਸਾਧ ਸੰਗਤ ਜੀ। ਆਓ ਆਪਾਂ ਅੱਜ ਤੋਂ ਹੀ ਨਿਯਮ ਬਣਾ ਲਈਏ, ਘਰ ਦੇ ਵਿੱਚ ਹਰ ਰੋਜ਼ ਆਪਾਂ ਦਿਨ ਦੇ ਪਹਿਰ ਹੀ ਸ਼ੁਰੂ ਕਰ ਲਈਏ। ਸ਼ੁਰੂਆਤੀ ਦਿਨਾਂ ਦੇ ਵਿੱਚ ਤੁਸੀਂ 15 ਦਿਨ ਹਰ ਰੋਜ਼ ਇੱਕ ਮਾਲਾ ਦਾ ਜਾਪ ਜ਼ਰੂਰ ਕਰੋ। 15-20 ਮਿੰਟ ਮੂਲ ਮੰਤਰ ਦਾ ਜਾਪ ਇੱਕ ਮਾਲਾ ਜ਼ਰੂਰ ਕਰਨ ਲੱਗੋ। ਤੁਹਾਡੇ ਅੰਦਰ ਕੁਝ ਬਦਲਾਵ ਹੋਣ ਲੱਗ ਜਾਣਗੇ, ਘਰ ਦੇ ਵਿੱਚ ਵੀ ਤੁਹਾਨੂੰ ਬਦਲਾਵ ਸ਼ੁਰੂ ਹੋਣੇ ਲੱਗ ਜਾਣਗੇ। ਜੇਕਰ ਤੁਸੀਂ ਇਹਨਾਂ ਬਦਲਾਵਾਂ ਨੂੰ ਮਹਿਸੂਸ ਕਰੋਗੇ ਤਾਂ ਤੁਹਾਡਾ ਪਿਆਰ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਬਣ ਜਾਊਗਾ ਅਤੇ ਤੁਹਾਡੀ ਬਾਂਹ ਗੁਰੂ ਨਾਨਕ ਪਾਤਸ਼ਾਹ ਜੀ ਫੜ ਲੈਣਗੇ, ਆਪ ਉੱਤੇ ਕਿਰਪਾ ਹੋ ਜਾਊਗੀ। ਤੁਸੀਂ ਤੁਰਦੇ ਫਿਰਦੇ ਵੀ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ।
ਕੰਮਕਾਰ ਕਰਦਿਆਂ ਹੋਇਆਂ ਵੀ ਮੂਲ ਮੰਤਰ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਕੰਮਾਂ ਕਾਰਾਂ ਵਿੱਚ ਬਰਕਤ ਹੋਣ ਲੱਗ ਜੂਗੀ, ਸਰੀਰ ਦੀ ਸੁਸਤੀ, ਥਕਾਵਟ, ਇਹ ਸਾਰਾ ਕੁਛ ਦੂਰ ਹੋਣ ਲੱਗ ਜੂਗਾ। ਤੁਹਾਡਾ ਮਨ ਸੱਚੇ ਪਾਤਸ਼ਾਹ ਜੀ ਨਾਲ ਜੁੜਿਆ ਰਹੂਗਾ। ਜੇਕਰ ਤੁਸੀਂ ਮਾਲਾ ਨਾਲ ਨਹੀਂ ਕਰਨਾ ਚਾਹੁੰਦੇ ਮੂਲ ਮੰਤਰ ਦਾ ਜਾਪ, ਵੈਸੇ ਹੀ 15-20 ਮਿੰਟ ਆਪਣਾ ਰੂਟੀਨ ਬਣਾ ਲਓ, ਆਪਣਾ ਮਨ ਦਾ ਟਿਕਾਉਣ ਬਣਾਉਣਾ ਸ਼ੁਰੂ ਕਰ ਦਿਓ। ਮੂਲ ਮੰਤਰ ਦਾ ਜਾਪ ਮਾਲਾ ਨਾਲ ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਮਨ ਨੂੰ ਟਿਕਾਉਣਾ ਥੋੜ੍ਹਾ ਸੌਖਾ ਹੋ ਜਾਂਦਾ ਹੈ। ਜਦੋਂ ਆਪਾਂ ਮੂਲ ਮੰਤਰ ਦਾ ਜਾਪ ਮਾਲਾ ਨਾਲ ਕਰਦੇ ਹਾਂ ਤਾਂ ਆਪਣੇ ਤੋਂ ਬਹਿਣ ਦਾ ਟਿਕਾਵ ਨਹੀਂ ਬਣਦਾ ਸ਼ੁਰੂਆਤੀ ਦਿਨਾਂ ਵਿੱਚ, ਅਤੇ ਮਾਲਾ ਦੇ ਸਹਾਰੇ ਆਪਾਂ ਬੈਠੇ ਰਹਿੰਦੇ ਹਾਂ ਅਤੇ ਫਿਰ ਮਾਲਾ ਦੇ ਸਹਾਰੇ ਹੌਲੀ ਹੌਲੀ ਆਪਣੀ ਰੂਟੀਨ ਬਣ ਜਾਂਦੀ ਹੈ। ਫਿਰ ਤੁਸੀਂ ਮਾਲਾ ਤੇ ਮੂਲ ਮੰਤਰ ਦਾ ਜਾਪ ਕਰਨਾ ਹਟ ਜਾਓ ਅਤੇ ਫਿਰ ਆਪਣੇ ਆਪਣੇ ਆਪ ਦੇ ਵਿੱਚ ਇੱਕ ਆਸਾਨ ਜੇ ਇਕਾਂਤ ਜਿਹੀ ਜਗ੍ਹਾ ਬੈਠ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜਦੋਂ ਉੱਚੀ ਉੱਚੀ ਮੂਲ ਮੰਤਰ ਦਾ ਜਾਪ ਕਰੋਗੇ ਅਤੇ ਖੁਦ ਸੁਣੋਗੇ ਅਤੇ ਆਪਣੀ ਸੁਰਤ ਉਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜੋੜੋਗੇ, ਫਿਰ ਜਿਹੜੇ ਘਰ ਦੇ ਵਿੱਚ ਬਦਲਾਵ ਹੋਣਗੇ, ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਬਦਲਾਵ ਤੁਸੀਂ ਮਹਿਸੂਸ ਕਰੋਗੇ, ਤਾਂ ਫਿਰ ਤੁਹਾਡੇ ਤੋਂ ਮੂਲ ਮੰਤਰ ਦਾ ਜਾਪ ਕਦੇ ਛੱਡਿਆ ਹੀ ਨਹੀਂ ਜਾਣਾ। ਇੰਨਾ ਪਿਆਰ ਆਪ ਜੀ ਦਾ ਮੂਲ ਮੰਤਰ ਦੇ ਜਾਪ ਨਾਲ ਬਣ ਜਾਊਗਾ ਕਿ ਤੁਸੀਂ ਫਿਰ ਛੱਡ ਹੀ ਨਹੀਂ ਸਕਦੇ। ਆਪਣੇ ਹੁੰਦੇ ਜ਼ਿੰਦਗੀ ਦੇ ਬਦਲਾਵ ਦੇਖ ਕੇ ਤੁਹਾਡੇ ਮਨ ਬਹੁਤ ਖੁਸ਼ ਰਹਿਣਾ ਸ਼ੁਰੂ ਹੋ ਜਾਊਗਾ। ਘਰ ਵਿੱਚ ਜਿਹੜੀਆਂ ਵੀ ਚੀਜ਼ਾਂ ਗਲਤ ਹੋ ਰਹੀਆਂ, ਉਹ ਸਿੱਧੀਆਂ ਹੋਣ ਲੱਗ ਜਾਣਗੀਆਂ। ਵਾਹਿਗੁਰੂ ਜੀ ਤੁਹਾਡੇ ਉੱਤੇ ਕਿਰਪਾ ਕਰਨਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।